ਅੱਜ ਤੱਕ ਤੁਸੀਂ ਪਿੰਡ ਵਿੱਚ ਵਾਪਰੀ ਕਿਸੇ ਘਟਨਾ ਬਾਰੇ ਸੁਣਿਆ ਹੋਵੇਗਾ ਜਾਂ ਸੁਣਿਆ ਹੋਵੇਗਾ ਕਿ ਪਿੰਡ ਵਿੱਚ ਕੋਈ ਚੋਰ ਆ ਗਿਆ, ਵਾਰਦਾਤ ਹੋ ਗਈ। ਪਰ ਫਰੀਦਕੋਟ ਦੇ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ ਮੂੰਹ ਹਨੇਰੇ ਹੀ ਇੱਕ ਪਰਿਵਾਰ ਨਾਲ ਅਜਿਹੀ ਘਟਨਾ ਵਾਪਰੀ ਹੈ ਕਿ ਪਰਿਵਾਰ ਸਦਮੇ ਵਿੱਚ ਹੈ। ਦਰਅਸਲ ਪਰਿਵਾਰ ਜਦੋਂ ਆਪਣੇ ਘਰ ਵਿੱਚ ਸੁੱਤਾ ਹੋਇਆ ਸੀ ਤਾਂ ਮੂੰਹ ਹਨੇਰੇ ਕੁਝ ਅਣਪਛਾਤੇ ਵਿਅਕਤੀ ਘਰ ਵਿੱਚ ਵੜੇ ਤੇ ਪਰਿਵਾਰ ਦੇ ਮੁਖੀ ਨੂੰ ਧੱਕੇ ਨਾਲ ਟੀਕਾ ਲਗਾ ਦਿੱਤਾ ਤੇ ਬਾਕੀ ਪਰਿਵਾਰ ਦੇ ਲੋਕਾਂ ਨੂੰ ਕੋਈ ਨਸ਼ੀਲੀ ਚੀਜ਼ ਸੁੰਘਾ ਦਿੱਤੀ। ਮੌਕੇ ਤੇ ਪਰਿਵਾਰ ਨੂੰ ਪੰਜ ਸਰਿੰਜਾਂ ਵੀ ਮਿਲੀਆਂ ਨੇ ਜੋ ਭਰੀਆਂ ਹੋਈਆਂ ਨੇ। ਪਰਿਵਾਰ ਦੇ ਮੈਂਬਰਾਂ ਨੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਪਰਿਵਾਰ ਹੈਰਾਨ ਪਰੇਸ਼ਾਨ ਹੈ ਕਿ ਅਜਿਹੀ ਘਟਨਾ ਕੌਣ ਕਰ ਗਿਆ ਸੀ।
ਗੱਲ ਇਸ ਤਰ੍ਹਾਂ ਹੀ, ਮੈਂ ਰਹਿੰਦਾ ਆਪਦੇ ਸਾਈਡ 'ਤੇ ਭਰਾ ਤੋਂ, ਅਤੇ ਉਹ ਘਰੇ ਕੋਈ ਬ੍ਰਦਰ ਕਹਿੰਦਾ ਵੀ ਪੰਜ ਸੱਤ ਜਣੇ ਆਏ ਅਤੇ ਸਾਨੂੰ ਆਹ ਟੀਕੇ ਇੰਜੈਕਸ਼ਨ ਘਰੇ ਪਏ ਆ ਜੀ, ਉਹਨਾਂ ਨਾਲ ਹੱਥੋਂ ਪਾਈ ਹੋ ਕੇ ਅਤੇ ਮੁੰਡੇ ਦੇ ਮੂੰਹ 'ਤੇ ਕੰਬਲ ਦੇ ਲਿਆ ਅਤੇ ਇਸ ਤਰ੍ਹਾਂ ਕਰਕੇ ਉਹਨੂੰ ਹੱਬ ਦੱਬ ਕੀਤੀ।
ਟੀਕੇ ਲਾ ਕੇ?
ਹਾਂਜੀ, ਟੀਕਾ ਨਹੀਂ ਉਹਦੇ ਲੱਗਾ, ਬਾਕੀ ਸਾਰੇ ਟੀਕੇ ਉਵੇਂ ਭਰੇ ਆ। ਬਾਕੀ ਸ ਕਿ ਪਰਿਵਾਰ ਨੂੰ ਕਿਸੇ ਨੂੰ ਸੁਰਤ ਨਹੀਂ ਸੀ। ਉਹ ਪਤਾ ਨਹੀਂ ਕੀ ਉਹਨੂੰ ਸੰਘਾ ਗਏ, ਕੀ ਉਹਨਾਂ ਨੂੰ ਦੇਤਾ।
ਕੀ ਕਰਨ ਆਏ ਸੀ, ਕੋਈ ਲੱਗਿਆ ਪਤਾ?
ਨਹੀਂ ਜੀ, ਇਸ ਤਰ੍ਹਾਂ ਕੋਈ ਪਤਾ ਨਹੀਂ ਲੱਗਾ ਗਾ। ਸਾ ਘਰੋਂ ਕੁਛ ਵੀ ਨਹੀਂ ਚੱਕਿਆ ਗਿਆ, ਕੁਛ ਨਹੀਂ ਹੋਇਆ। ਠੀਕ ਹੈ, ਬਸ ਸ਼ੋਰ ਨੂੰ ਆਹ ਜਵਾਕਾਂ ਨੂੰ, ਜਵਾਕ ਦੋਨੇ ਠੀਕ ਹੈ ਛੋਟੇ, ਬਾਕੀ ਪਰਿਵਾਰ ਸਾਰਾ ਮੇਰਾ ਬੇਸੁਰਤੀ ਹੈ।
ਐਕਚੁਅਲੀ ਮੇਰੇ ਬ੍ਰਦਰ ਦੇ ਘਰ ਮੈਨੂੰ ਸੁਬਾਹ ਮਾਰਨਿੰਗ 'ਚ ਕਾਲ ਗਈ ਮੇਰੀ ਭਤੀਜੀ ਦੀ ਵੀ ਇੱਦਾਂ ਕਰਕੇ ਵੀ ਚਾਚਾ ਜੀ ਵੀ ਆਪਣੇ ਘਰ ਕੋਈ ਵੜ ਗਿਆ ਅਤੇ ਚਾਚਾ ਜੀ ਦੇ ਇੰਜੈਕਸ਼ਨ ਵਗੈਰਾ ਲਾ ਗਿਆ ਔਰ ਪੂਰੀ ਫੈਮਿਲੀ ਵੋਮਟਿੰਗ ਵਗੈਰਾ ਕਰਦੀ ਪਈ ਸੀ। ਅਤੇ ਜਦੋਂ ਅਸੀਂ ਮੈਂ ਕਿ ਮੈਂ ਔਰ ਮਿਸਿਸ ਉਹਦੇ ਘਰ ਪਹੁੰਚੇ ਹਾਂ ਅਤੇ ਉਸ ਦਾ ਵੱਡੇ ਬ੍ਰਦਰ ਔਰ ਉਹਨਾਂ ਦੇ ਜਵਾਈ, ਉਹਨਾਂ ਨੂੰ ਇੱਥੇ ਲਿਆਂਦਾ ਸੀ ਮੈਡੀਕਲ ਕਾਲਜ ਐਮਰਜੈਂਸੀ ਦੇ ਵਿੱਚ ਲਿਆਂਦਾ ਸੀ। ਜਦੋਂ ਅਸੀਂ ਐਮਰਜੈਂਸੀ ਵਿੱਚ ਆਏ ਔਰ ਅਸੀਂ ਘਰੋਂ ਉਹ ਇੰਜੈਕਸ਼ਨ ਵੀ ਲੈ ਲਏ ਜਿਹੜੇ ਉਹਨਾਂ ਦੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਵੱਡੇ ਬ੍ਰਦਰ ਦੇ ਇੱਕ ਇੰਜੈਕਸ਼ਨ ਲਾਇਆ ਵੀ ਗਿਆ ਜਿਹਦੇ ਵਿੱਚੋਂ ਕ- ਕਾਫੀ ਡੋਜ਼ ਉਹਦੇ ਅੰਦਰ ਗਈ ਹੋਈ ਆ ਔਰ ਉਹ ਡੋਜ਼ ਵਾਲਾ ਇੰਜੈਕਸ਼ਨ ਆ, ਉਹਦੀ ਜਿਹੜੀ ਪੈਨ ਕਾਫੀ ਮੁੜੀ ਹੋਈ ਆ, ਉਹ ਸਾਡੇ ਕੋਲ ਹੀ ਹੈ ਮੈਂ ਕਿਤੇ, ਔਰ ਅਸੀਂ ਪੁਲਿਸ ਨੂੰ ਵੀ ਇਤਲਾਹ ਕਰ ਦਿੱਤੀ ਗਈ ਹੈ। ਠੀਕ ਹੈ, ਹੁਣ ਜਿਵੇਂ ਪੁਲਿਸ ਆਉਂਦੀ ਫਿਰ ਦੇਖੋ ਕੀ ਬਣਦਾ।
ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਵੀ ਇੰਜੈਕਸ਼ਨ ਲਾਏ ਗਏ?
ਨਹੀਂ, ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਇੰਜੈਕਸ਼ਨ ਲਾਏ, ਕਿਉਂਕਿ ਜਿਹੜੇ ਉਹ ਇੰਜੈਕਸ਼ਨ ਹੈਗੇ ਡੋਜ਼ ਉਹਨਾਂ ਦੇ ਵਿੱਚ ਉੱਦਾਂ ਹੀ ਭਰੀ ਪਈ ਹੈ ਜਿੱਦਾਂ ਉਹ ਇੰਜੈਕਸ਼ਨ ਸੀਗੇ। ਪੰਜ ਇੰਜੈਕਸ਼ਨ ਆ, ਪੰਜੇ ਸਾਡੇ ਕੋਲੇ ਆ, ਮੌਜੂਦ ਆ ਸਾਡੇ ਕੋਲੇ ਆ। ਔਰ ਜਿਹੜੇ ਬ੍ਰਦਰ ਦੇ ਲੱਗਾ ਹੋਇਆ ਇੰਜੈਕਸ਼ਨ ਆ, ਉਹਦੀ ਡੋਜ਼ ਔਰ ਉਹਦੀ ਜਿਹੜੀ ਪਿੰਸ ਉਹ ਮੁੜੀ ਹੋਈ ਆ।
ਬਹਰਹਾਲ ਪਰਿਵਾਰ ਨਾਲ ਹੋਈ ਇਸ ਘਟਨਾ ਦੀ ਪੂਰੇ ਸ਼ਹਿਰ ਵਿੱਚ ਚਰਚਾ ਹੈ। ਰਿਸ਼ਤੇਦਾਰਾਂ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਦੇ ਦਿੱਤੀ ਗਈ ਹੈ। MINI POCKET ਲਈ ਫਰੀਦਕੋਟ ਤੋਂ ਨਰੇਸ਼ ਸੇਠੀ ਦੀ ਰਿਪੋਰਟ।